ਗਵਾਉਣ ਤੋਂ ਪਹਿਲਾਂ, ਸੋਚਿਆ ਨਾ ਦਿਲ ਲਾਉਣ ਤੋਂ ਪਹਿਲਾਂ, ਆਪਣਾ ਆਪ ਗਵਾਉਣ ਤੋਂ ਪਹਿਲਾਂ। ਅਸੀਂ ਬੇਸਮਝੇ ਦਿਲ ਲਾ ਕੇ, ਹਾਏ, ਬੇਸਮਝੇ ਦਿਲ ਲਾ ਕੇ ਦਿਲ ਤੇ ਅੜੇ ਰਹੇ। ਉਹ ਮੌਸਮ ਵਾਂਗੂੰ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂੰ ਖੜ੍ਹੇ ਰਹੇ। ਉਹ ਮੌਸਮ ਵਾਂਗੂੰ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂੰ ਖੜ੍ਹੇ ਰਹੇ। ਸਾਡੇ ਦਿਲ ਦੀਆਂ ਕੱਚੀਆਂ ਕੰਧਾਂ ਚੋਂ ਚਾਅ ਬਣ ਬਣ ਕਲਰ ਕਿਰਦੇ ਰਹੇ। ਕੋਈ ਗਾਹਕ ਨਾ ਮਿਲਿਆ ਇਹਨਾਂ ਦਾ, ਅਸੀਂ ਗਲੀਓ ਗਲੀਏ ਫਿਰਦੇ ਰਹੇ। ਹਾਏ ਕੱਖਾਂ ਵਾਂਗੂੰ ਰੁਲ ਗਏ, ਸੂਲੀ ਚੜ੍ਹੇ ਰਹੇ। ਉਹ ਮੌਸਮ ਵਾਂਗੂੰ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂੰ ਖੜ੍ਹੇ ਰਹੇ। ਨਾਗਣੇ ਨੀ। ਮੇਰਾ ਗਾਇਕੀ ਲਾਈਨ 'ਚ ਲਵਲੀ ਮੱਟੂ ਜੀ।
ਪਿੰਡ ਕਿਹੜਾ?
ਪਿੰਡ ਕੋਟਲੀ ਥਾਬਲਾਂ।
ਕਿਹੜੀ ਜਗ੍ਹਾ?
ਪਿੰਡ ਦਾ ਨਾਮ ਆ ਕੋਟਲੀ ਥਾਬਲਾਂ, ਜ਼ਿਲ੍ਹਾ ਗੁਰਦਾਸਪੁਰ। ਮੈਨੂੰ ਜੀ ਸਕੂਲ ਟਾਈਮ ਤੋਂ ਸ਼ੌਂਕ ਸੀ। 97 ਦੇ ਵਿੱਚ ਮੈਂ ਗਾਇਕੀ ਲਾਈਨ 'ਚ ਪੈ ਗਿਆ। ਥੋੜ੍ਹਾ ਥੋੜ੍ਹਾ ਸ਼ੌਂਕ ਮੈਟ੍ਰਿਕ ਕਰਕੇ। ਫਿਰ ਮੈਂ ਕਾਲਜ ਗਿਆ, ਕਾਲਾ ਅਫ਼ਗਾਨਾ ਸਾਡੇ ਲਾਗੇ, ਸਾਲ ਕੁ ਉੱਥੇ ਲਾਇਆ। ਉੱਥੇ ਵੀ ਇੱਕ ਅੱਧਾ ਗੀਤ ਇੱਦਾਂ ਟੀਚਰਾਂ ਨੇ ਸੁਣਨਾ ਤੇ ਥੋੜ੍ਹਾ ਥੋੜ੍ਹਾ। ਉਦੋਂ ਮੇਲਿਆਂ ਦੇ ਅਖਾੜੇ ਲਾਏ ਜੀ, ਵਿਆਹਾਂ ਸ਼ਾਦੀਆਂ ਦੇ ਤੇ ਜਾਗਰਣ ਵੀ ਕੀਤੇ। ਮਾਸਟਰ ਬਲਦੇਵ ਸਿੰਘ ਜੀ।
ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਨਾ ਤੁਸੀਂ ਪਸੰਦ ਕਰਦੇ ਹੋ?
ਮੈਂ ਜੀ ਫਿਰੋਜ਼ ਭਾਈ ਨੂੰ। ਹਾਂਜੀ, ਫੌਜ 'ਚ ਸਰਜੀਤ ਭੁੱਲਰ, ਰੰਧਾਵਾ ਸਾਹਿਬ। ਮੈਂ ਟੇਲਰ ਦਾ ਕੰਮ ਕਰਦਾ ਜੀ ਨਾਲ, ਆਪਣੇ ਰੋਟੀ ਦੇ ਰੁਜ਼ਗਾਰ ਵਾਸਤੇ। ਪਰਿਵਾਰ 'ਚ ਮੇਰੀ ਵਾਈਫ, ਮੇਰਾ ਇੱਕ ਬੇਟਾ ਵਾ ਤੇ ਇੱਕ ਬੇਟੀ ਹੈ। ਇਹ ਮਲਟੀ ਨੰਬਰ ਜੀ ਦਲਜੀਤ ਸਿੰਘ ਅਰੋੜਾ ਕ੍ਰੀਏਟਰ ਕੰਪਨੀ ਨੇ ਕੀਤਾ ਅੰਮ੍ਰਿਤਸਰ ਤੋਂ। ਇਹ ਗੀਤ ਸਾਬਰ ਭਾਈ ਦਾ, ਰੰਜਨਾ ਜੀ, ਤਰਲੋਚਨ ਸਿੰਘ, ਉਹ ਫਿਲਮ ਇੰਡਸਟਰੀ ਕਾਫੀ ਗਾ ਚੁੱਕੇ ਨੇ ਤਰਲੋਚਨ ਸਿੰਘ, ਸ਼ਸ਼ੀ ਗਿੱਲ, ਧੀਰਾ ਗਿੱਲ, ਸਾਬੀ ਧਾਰੀਵਾਲ ਤੇ ਹਰਨੀਲ ਡੋਲੀ ਜੀ। ਬਹੁਤ ਵਧੀਆ ਮਿਲਿਆ ਜੀ।
ਦੇਖਿਆ ਕਿ ਤੁਸੀਂ ਸਾਬਰ ਕੋਟੀ ਦੀ ਫੋਟੋ ਪਾਈ ਦੀ, ਕਿੱਥੋਂ ਦੀ ਫੋਟੋ ਵਾ, ਕਦੋਂ ਦੀ ਫੋਟੋ ਵਾ?
ਸਾਬਰ ਭਾਈ ਦੀ?
ਹਾਂਜੀ।
ਹਾਂਜੀ, ਜਿਹੜੀ ਸਾਬਰ ਭਾਈ ਦੀ ਫੋਟੋ, ਉਹ ਸਾਡੇ ਦਫ਼ਤਰ ਦੀ ਫੋਟੋ ਆ। ਸਾਡੇ ਉਹ ਦਫ਼ਤਰ ਆਏ ਸੀ ਤੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਸਾਡੇ ਕਿਸੇ ਨੇ ਉਦਘਾਟਨ ਵਾਸਤੇ, ਤੇ ਉੱਥੇ ਮਹਿਫਲ ਲੱਗੀ ਤੇ ਮਹਿਫਲਾਂ 'ਚ ਬੈਠੇ।
ਉਹਨਾਂ ਨੇ ਵੀ ਸੁਣਿਆ ਤੁਹਾਨੂੰ ਕੁਝ?
ਹਾਂਜੀ।
ਲਵਲੀ ਜੀ, ਲੱਗਦਾ ਨਹੀਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਵੇਖ ਕੇ ਵੀ ਉਹਨਾਂ ਕੋਲ ਇੰਨਾ ਪੈਸਾ, ਸ਼ੋਹਰਤ, ਨਾਂ, ਗੱਡੀਆਂ, ਜਹਾਜ਼ ਤੱਕ ਪ੍ਰਾਈਵੇਟ ਕਈਆਂ ਰੱਖੇ, ਕਿ ਜੇ ਤੁਹਾਡੇ ਹਾਲਾਤ ਇਹੋ ਜਿਹੇ ਨਾ ਹੁੰਦੇ, ਤੁਹਾਡੀ ਵੀ ਪੋਜੀਸ਼ਨ ਕੁਛ ਹੋਰ ਹੁੰਦੀ?
ਵੇਖੋ ਜੀ, ਉਹਨਾਂ ਦੀ ਬੈਕਗਰਾਉਂਡ ਜਿਹੜੀ ਆ, ਪਿੱਛੋਂ ਹੀ ਤਗੜੀ ਆ। ਹਾਂਜੀ, ਤੇ ਸਾਡੀ ਬੈਕਗਰਾਉਂਡ ਜਿਹੜੇ ਤੁਹਾਨੂੰ ਪਤਾ ਵੀ ਜਾਇਦਾਦ ਵੱਲੋਂ ਪਿੱਛੋਂ ਜਿਹੜੇ ਬੰਦੇ ਗੰਢੇ ਹੁੰਦੇ, ਆਪਾਂ ਤੇ ਇਹੋ ਕਮਾਉਣਾ ਤੇ ਇਹੋ ਕਰਨਾ। ਜੇ ਗਾਇਕੀ ਲਾਈਨ 'ਚ ਪਏ ਤੇ ਆਪਣੀ ਰੁਜ਼ਗਾਰ ਵਾਸਤੇ ਰੋਟੀ ਪਾਣੀ ਵੀ ਚਲਾਉਣਾ ਵਾ, ਬਾਹਰ ਅੰਦਰ ਫਿਰਨਾ ਤੁਰਨਾ, ਮਿਲਣਾ ਮੁਲਣਾ ਵੀ ਭੈਣ ਭਰਾਵਾਂ ਨੇ, ਇਸ ਤਰ੍ਹਾਂ
ਗੀਤ ਸੁਣਾ ਦਿਓ ਹੌਲੀ ਹੌਲੀ ਬੋਲ ਪੜਦੇ ਹੋਏ।
ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ। ਪਹਿਲਾਂ ਓਦਾਂ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨੇ ਪੈਂਦੇ। ਓਦਾਂ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨਾ ਪੈਂਦੇ। ਜੱਗ ਚੰਦਰੇ ਨੂੰ ਸਮਝ ਨਾ ਆਵੇ, ਜੱਗ ਚੰਦਰੇ ਨੂੰ ਸਮਝ ਨਾ ਆਵੇ, ਗੱਲ ਕਰੀਦੀ ਗੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ।
ਲਵਲੀ ਮੋਟੂ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ।
ਹਾਂਜੀ।
ਕੋਸ਼ਿਸ਼ ਨਹੀਂ ਕੀਤੀ?
One of the premium and prestigious professional institutes, providing a wide range of professional courses with 100% placement assistance. We are Sri Sai Group of Institutes.